ਤਾਂ ਸਭ ਨੂੰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਤੁਹਾਡੇ ਲਈ ਬਹੁਤ ਵੱਡੀ ਖੁਸ਼ਖਬਰੀ ਪਹਿਲੇ ਕੇ ਬਹੁਤ ਵੱਡੀ ਸੇਲ ਲੱਗ ਰਹੀ ਹੈ। ਸ਼ੁੱਕਰ, ਸ਼ਨੀ, ਐਤਵਾਰ 3 ਦਿਨ ਲੱਗਿਆ ਕਰੂਗੀ। ਹਫਤੇ ਦੇ ਵਿੱਚ 3 ਦਿਨ ਲੱਗਿਆ ਕਰੂਗੀ। ਸਭ ਨੇ ਵੀਡੀਓ ਨੂੰ ਸ਼ੇਅਰ ਕਰਕੇ ਆਉਣਾ ਜਿੰਨੇ ਵੀ ਸਟੋਰ ਤੇ ਸੇਲ ਵਾਲਾ ਕੱਪੜਾ ਲੱਗਣਾ। ਸੋ ਚੈੱਕ ਕਰੋ ਕੀ ਕੀ ਅਸੀਂ ਤੁਹਾਡੇ ਲਈ ਸੇਲ ਲਾ ਰਹੇ ਹਾਂ। ਚੈੱਕ ਕਰੋ ਪਹਿਲਾ ਆਰਟੀਕਲ, ਇਹਦਾ ਰੇਟ ਸੀ ਪਹਿਲਾਂ 600, ਇਹ ਤੁਹਾਨੂੰ ਮਿਲਣੇ 300-300 ਚ। ਸੋ ਦੂਜਾ ਆਰਟੀਕਲ, ਜਿਹੜੇ ਸੂਟ ਸੀ 800, 1000, 1200 ਵਾਲੇ, 800, 1000 ਵਾਲੇ, ਉਹ ਤੁਹਾਨੂੰ ਮਿਲਣਗੇ 500-500 ਚ। ਸੋ ਚੈੱਕ ਕਰੋ ਤੀਜਾ ਆਰਟੀਕਲ, ਜਿਹੜਾ ਸੂਟ ਸੀ ਪਹਿਲਾਂ 1500 ਤੋਂ 1600 ਵਾਲਾ, ਧਿਆਨ ਲਓ, ਜਿਹੜਾ ਆਰਟੀਕਲ ਪਹਿਲਾਂ ਸੀਗਾ 1500 ਤੋਂ 1600 ਵਾਲਾ, ਡਿਜ਼ਾਈਨ ਮੇਰੇ ਕੋਲ ਮਿਲਣਗੇ 1000 ਤੋਂ 2000। ਇਹ ਇੱਕ ਡੈਮੋ ਆ। ਚੈੱਕ ਕਰੋ ਇਦਾਂ ਦੇ ਭਾਰੇ ਭਾਰੇ ਸੂਟ, ਇਹ ਸਾਰੇ ਮਿਲਨੇ ਤੁਹਾਨੂੰ ਫਲੈਟ 8-800 ਚ। ਪਿਓਰ ਸਿਲਕ, ਬਹੁਤ ਹੈਵੀ ਪੱਟੇ ਵਾਲੇ ਡਿਜ਼ਾਈਨ ਆ ਜੀ, ਸਿਰਫ ਮਿਲਨੇ ਤੁਹਾਨੂੰ 8-800 ਚ। ਕਾਫੀ ਤੁਹਾਨੂੰ ਮੈਂ ਡਿਜ਼ਾਈਨ ਦਿਖਾਊਂ ਇਹਦੇ ਵਿੱਚ ਵੀ। ਸੋ ਚੈੱਕ ਕਰ ਲਓ ਡਿਜ਼ਾਈਨ, ਇਹ ਸਾਰੇ ਡਿਜ਼ਾਈਨ ਤੁਹਾਨੂੰ ਸਵੇਰੇ ਮਿਲਨੇ ਆ। ਸਵੇਰੇ ਆ ਜਾਓ, ਸ਼ੁੱਕਰ, ਸ਼ਨੀ, ਐਤ, 28, 29, 30 ਤਰੀਕ ਨੂੰ ਪਹਿਲੀ ਸੇਲ ਲੱਗ ਰਹੀ ਹੈ ਜੀ। ਸੋ ਸਾਰੇ ਜਣੇ ਵੀਡੀਓ ਨੂੰ ਸ਼ੇਅਰ ਕਰਕੇ ਆਉਣਾ। ਡਿਜ਼ਾਈਨ ਬਹੁਤ ਤੁਹਾਡੇ ਲਈ ਲੈ ਕੇ ਆਏ ਆ, ਬਹੁਤ ਵਧੀਆ। ਸਵੇਰੇ ਆਉਣਾ ਪੈਣਾ ਸੋਨੂੰ ਸਿਲਕ ਸਟੋਰ ਜਗਰਾਉਂ ਵਾਲਿਆਂ ਦੇ ਜੀ, ਪੇਜ ਨੂੰ ਫੋਲੋ ਕਰਕੇ ਆਉਣਾ ਵਾ। ਸਾਰੇ ਸੂਟ ਅੱਧ ਰੇਟਾਂ 'ਚ ਮਿਲਨੇ ਆ। ਮਿਲਨੇ ਆ 28, 29, 30 ਤੋਂ। ਹਰ ਹਫਤੇ 3 ਦਿਨ ਸੇਲ ਲੱਗਿਆ ਕਰੂਗੀ, ਸ਼ੁੱਕਰ, ਸ਼ਨੀ, ਐਤਵਾਰ ਨੂੰ। ਵੀਡੀਓ ਸਭ ਨੇ ਸ਼ੇਅਰ ਕਰਕੇ ਆਉਣਾ ਵਾ, ਪੇਜ ਨੂੰ ਫੋਲੋ ਕਰਕੇ ਆਉਣਾ ਵਾ ਜੀ।